ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਥੋੜੀ ਦੇਰ ਆਪਾਂ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ ਤਾਂ ਕਿ ਸੱਚੇ ਪਾਤਸ਼ਾਹ ਜੀ ਸਾਡੇ ਰੁਕੇ ਹੋਏ ਕਾਰਜ ਕਰ ਦੇਣ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਤਰੱਕੀਆਂ ਤੇ ਗੁਰੂ ਚਰਨਾਂ ਦਾ ਓਟ ਆਸਰਾ ਬਖਸ਼ਿਸ਼ ਕਰਨ। ਸਤਿਗੁਰਾਂ ਦੀ ਬਾਣੀ ਤੇ ਸੰਤ ਮਹਾਂਪੁਰਸ਼ ਵਾਰ-ਵਾਰ ਕਹਿੰਦੇ ਨੇ ਜੀ ਕਿ ਲੰਘਿਆ ਸਮਾਂ ਹੱਥ ਨਹੀਂ ਆਉਂਦਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਕਰਨੋ ਹੁਤੇ ਸੋ ਨਾ ਕੀਓ, ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਭਾਵ ਕਿ ਸਮਾਂ ਲੰਘਾ ਕੇ ਰੌਲਾ ਗੌਲਾ ਪਾਈ ਜਾਣ ਤੇ ਰੋਈ ਕੁਰਲਾਈ ਜਾਣ ਦਾ ਕੋਈ ਫਾਇਦਾ ਨਹੀਂ ਭਾਈ। ਇਸ ਕਰਕੇ ਇਹਨੂੰ ਸਾਂਭ ਲੈਣਾ ਚਾਹੀਦਾ ਜਦੋਂ ਸਹੀ ਇਹਦਾ ਵਕਤ ਆਵੇ। ਕਹਾਵਤ ਵੀ ਹੈ ਕਿ ਸਮਾਂ ਬੜਾ ਬਲਵਾਨ ਹੁੰਦਾ ਹੈ ਔਰ ਸਮਾਂ ਇੰਨਾ ਬਲਵਾਨ ਹੈ ਸੰਗਤ ਜੀ ਕਿ ਇਹਦੇ ਥੱਲੇ ਵੱਡੇ ਵੱਡੇ ਬਲਵਾਨ, ਭਲਵਾਨ ਤੇ ਫੰਨੇ ਖਾਂ ਵੀ ਸਮੇਂ ਦੀ ਜਾੜ ਦੇ ਥੱਲੇ ਆਏ ਤੇ ਕੱਖੋਂ ਹੌਲੇ ਹੋ ਕੇ ਚਲੇ ਗਏ। ਬੜੀਆਂ ਬੜੀਆਂ ਸੋਹਣੀਆਂ ਸੂਰਤਾਂ, ਪਰੀਆਂ ਵਰਗੀਆਂ ਮੂਰਤਾਂ ਵੀ ਸਮੇਂ ਨੇ ਮਿੱਟੀ ਘੱਟੇ ਵਿੱਚ ਰੋਲ ਦਿੱਤੀਆਂ। ਅਸੀਂ ਸਾਰੇ ਹੀ ਸਮੇਂ ਦੇ ਸਾਹਮਣੇ ਨਿਮਾਣੇ ਤੇ ਨਿਤਾਣੇ ਹਾਂ। ਇਸੇ ਲਈ ਸਿਆਣੇ ਕਹਿੰਦੇ ਨੇ ਕਿ ਭਾਈ ਸਮੇਂ ਦੀ ਚਾਲ ਨੂੰ ਵੇਖਣਾ ਚਾਹੀਦਾ ਹੈ। ਆਪਾਂ ਵੀ ਆਪਣਾ ਗੁਜ਼ਰ ਰਿਹਾ ਸਮੇਂ ਨੂੰ ਸੰਭਾਲੀਏ, ਗੁਰੂ ਚਰਨਾਂ ਦੇ ਵਿੱਚ ਜੁੜੀਏ। ਅੱਜ ਦਾ ਜਿਹੜਾ ਯੁੱਗ ਹੈ ਉਹ ਪੱਥਰ ਯੁੱਗ ਹੋ ਚੁੱਕਿਆ, ਸਾਇੰਸ ਤੇ ਕਲਾ ਦਾ ਯੁੱਗ ਹੋ ਚੁੱਕਿਆ। ਕਲਾ ਨਿੱਤ ਨਵੇਂ ਦਿਨ ਨਵਾਂ ਪਰੋਸ ਕੇ ਮਨੁੱਖ ਦੀ ਝੋਲੀ ਵਿੱਚ ਪਾ ਦਿੰਦੀ ਹੈ। ਇੰਨੀਆਂ ਕਾਢਾਂ, ਬੇਸ਼ੁਮਾਰ ਤੇ ਬੇਹਿਸਾਬ ਵਸਤੂਆਂ ਬੰਦੇ ਦੇ ਸੁੱਖ ਲਈ ਖੋਜੀਆਂ ਗਈਆਂ ਨੇ ਕਿ ਉਹਨਾਂ ਦੀ ਪ੍ਰਾਪਤੀ ਲਈ ਬਹੁਤ ਸਾਰੇ ਸਰਮਾਏ ਦੀ ਲੋੜ ਹੁੰਦੀ ਹੈ ਤੇ ਇਹ ਸਰਮਾਏ ਦੀ ਦੌੜ ਵਿੱਚ ਮਨੁੱਖ ਮਾਇਆ ਦਾ ਗੁਲਾਮ ਬਣ ਕੇ ਰਹਿ ਜਾਂਦਾ ਹੈ। ਮਾਨਵਤਾ, ਰਿਸ਼ਤੇ, ਪਿਆਰ, ਇਨਸਾਨੀਅਤ ਸਭ ਕੁਝ ਪਿੱਛੇ ਰਹਿ ਜਾਂਦਾ ਤੇ ਮਾਇਆ ਪ੍ਰਧਾਨ ਹੋ ਕੇ ਅੱਗੇ ਨਿਕਲ ਜਾਂਦੀ ਹੈ। ਭਾਈ ਗੁਰਦਾਸ ਜੀ ਨੇ ਮਨੁੱਖ ਦੀ ਇਸ ਅਵਸਥਾ ਦਾ ਜ਼ਿਕਰ ਕਰਦਿਆਂ ਕਿਹਾ ਹੈ, ਦਾਮ ਭਾਵ ਕੌਡੀਆਂ ਦੀ ਪ੍ਰਾਪਤੀ ਲਈ ਅੱਜ ਮਨੁੱਖ ਹਯਾ, ਸ਼ਰਮ ਤੇ ਧਰਮ ਨੂੰ ਕਹਿ ਲਓ ਕਿ ਛਿੱਕੇ ਟੰਗ ਰਿਹਾ ਹੈ। ਅਪਰਾਧਾਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ। ਇਹ ਵੀ ਸੱਚ ਹੈ ਕਿ ਮਾਇਆ ਨਾਲ ਸੰਸਾਰ ਦਾ ਧੰਦਾ ਚੱਲਦਾ, ਇਹਦੇ ਬਿਨਾਂ ਵੀ ਨਹੀਂ ਸਰਦਾ ਸੰਗਤ ਜੀ। ਸੰਸਾਰਕ ਕਾਰ ਵਿਹਾਰ ਲਈ ਮਾਇਆ ਦੀ ਲੋੜ ਪੈਂਦੀ ਹੈ, ਪਰ ਗੱਲ ਢੰਗ ਤਰੀਕਿਆਂ ਨਾਲ ਕਮਾਈ ਕਰੀ ਗਈ ਮਾਇਆ ਦੀ ਹੋ ਰਹੀ ਹੈ। ਬੰਦੇ ਦੀ ਬਰਾਬਰੀ ਤੇ ਖੇਹ ਖਰਾਬੀ ਦਾ ਕਾਰਨ ਵੀ ਇਹੀ ਮਾਇਆ ਬਣਦੀ ਹੈ। ਪਰ ਅਜਿਹੇ ਜਿਹੜੇ ਲੋਕ ਆ ਨਾ, ਲੋਭੀ ਲੋਕ, ਉਹਨਾਂ ਦਾ ਲੋਕ ਪਰਲੋਕ ਸਭ ਲੱਗ ਜਾਂਦਾ ਮਾਇਆ ਦੇ ਪਿੱਛੇ ਚੱਲਿਆਂ, ਕਿਉਂਕਿ ਸੱਚੀ ਦਰਗਾਹ ਵਿੱਚ ਤਾਂ ਸੱਚ ਨੇ ਨਿਬੜਨਾ। ਮਾੜੀ ਸੋਚ, ਮਾੜੀ ਸੁਰਤ, ਭੈੜੀ ਬੁੱਧੀ ਨੂੰ ਕੋਈ ਗੁਰੂ ਦੀ ਭੈ ਭਾਵਨੀ ਵਾਲਾ ਸਾਧ ਪੁਰਖ ਹੀ ਥੰਮ ਸਕਦਾ ਹੈ। ਥੰਮੇ ਕੋਇ ਨ ਸਾਧੂ ਬਿਨ ਸਾਧੂ ਨਾ ਦਿਸੈ ਜਗ ਵਿੱਚ ਕੋਆ।
ਪਰ ਸਾਧੂ ਵੀ ਤਾਂ ਅਸਲੀ ਹੋਣਾ ਚਾਹੀਦਾ ਨਾ ਜੀ, ਜਿਹਨੇ ਆਪਣਾ ਆਪ ਸਾਧਿਆ ਹੋਵੇ। ਸਾਧੂ ਦਾ ਭਾਵ ਜਿਹਨੇ ਆਪਣੇ ਆਪ ਨੂੰ ਸਾਧ ਲਿਆ ਹੋਵੇ, ਉਹ ਆਪਣੇ ਵਿੱਚੋਂ ਸਭ ਪ੍ਰਕਾਰ ਦੇ ਜਿਹੜੇ ਐਬ ਆ ਉਹ ਕੱਢ ਦਿੱਤੇ ਹੋਣ। ਕਿਸੇ ਸਰਸੇ ਵਾਲੇ, ਨੂਰ ਮਹਿਲੀਏ ਜਾਂ ਭਨਿਆਰੇ ਵਾਲੇ ਵਰਗੇ ਜਿਹੜੇ ਸਾਧ ਆ, ਉਹਦੇ ਵੱਸ ਪੈ ਕੇ ਤਾਂ ਜੀਵ ਦਾ ਜਿਹੜਾ ਹਾਲ ਹੈ ਉਹ ਕਸਾਈ ਦੇ ਹੱਥ ਆਈ ਬੱਕਰੀ ਦੇ ਵਰਗਾ ਹੁੰਦਾ ਹੈ। ਉਹਦੀ ਜਾਨ ਵੀ ਚਲੀ ਜਾਂਦੀ ਹੈ ਤੇ ਉਹ ਸਵਾਦ ਵੀ ਲੈਂਦਾ ਹੈ। ਸੋ ਇਸੇ ਨਾਲ ਮਿਲਦੀ ਜੁਲਦੀ ਜਗਸੀਰ ਸਿੰਘ ਸੀਰਾ ਜਿਹੜਾ ਹੈਗਾ, ਉਹਨਾਂ ਦੀ ਕਲਮ ਤੋਂ ਮੈਂ ਤੁਹਾਨੂੰ ਇੱਕ ਗਾਥਾ ਸੁਣਾਉਣ ਜਾ ਰਹੀ ਹਾਂ। ਉਹ ਆਪਣੇ ਅੱਖੀਂ ਵੇਖੀ ਕਹਾਣੀ ਦੇ ਦੌਰਾਨ ਕਹਿੰਦੇ ਨੇ ਕਿ ਮੈਂ ਆਪਣੇ ਅੱਖੀਂ ਦੇਖਿਆ, ਕੰਨੀਂ ਸੁਣੀ ਇੱਕ ਘਟਨਾ ਮੈਨੂੰ ਯਾਦ ਹੈ ਤੇ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਉਹ ਕਹਿੰਦੇ ਨੇ ਕਿ 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦਾ ਨਾਂ ਲਿਆ ਅੰਤਰ ਆਤਮੇ ਵਿੱਚੋਂ ਝੁਕ ਝੁਕ ਕੇ ਸਲਾਮ, ਪ੍ਰਣਾਮ ਤੇ ਨਮਸਕਾਰ ਕੀਤੇ ਬਿਨਾਂ ਅਗਾਂਹ ਤੁਰਨਾ ਥੋੜ੍ਹਾ ਔਖਾ ਹੋ ਜਾਂਦਾ ਹੈ। ਉਸ ਅਣਖੀ ਲਾਟ ਨੇ ਅਣਗਿਣਤ ਪਰਵਾਨੇ ਪੈਦਾ ਕੀਤੇ। ਜਿਸ ਨੂੰ ਵੀ ਉਹਨਾਂ ਦੀ ਸੰਗਤ ਪ੍ਰਾਪਤ ਹੋਈ, ਉਹਦੇ ਹਿਰਦੇ ਦੇ ਅੰਦਰ ਸੱਚ ਦੀ ਜੋਤ ਜਗ ਗਈ। ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਦੇ ਜਿਹੜੇ ਸੱਚਖੰਡ ਪਿਆਨੇ ਤੋਂ ਤਕਰੀਬਨ ਸਾਲ ਕੁ ਬਾਅਦ ਦੀ ਗੱਲ ਹੈ ਜੀ। ਉਹ ਕਹਿੰਦੇ ਨੇ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਰਾਜਸਥਾਨ ਦੀ ਪ੍ਰਚਾਰ ਫੇਰੀ ਤੇ ਸਨ। ਲਾਇਲਪੁਰੀਆਂ ਦੇ ਚੱਕ ਵਿਖੇ ਸ਼ਾਮ ਦੀ ਸੰਤਾਂ ਦੀ ਜਿਹੜੀ ਕਥਾ ਹੋਈ ਸੀ ਤੇ ਰਾਤ ਦਾ ਟਿਕਾਣਾ ਵੀ ਉੱਥੇ ਸੀ। ਸਵੇਰ ਦਾ ਨਿਤਨੇਮ ਤੇ ਕਥਾ ਗੰਗਾ ਨਗਰ ਸ਼ਹਿਰ ਦੇ ਗੁਰਦੁਆਰਾ ਸਿੰਘ ਸਭਾ ਵਿਖੇ ਹੋਈ ਤੇ ਦੀਵਾਨ ਉਪਰੰਤ ਮਹਾਂਪੁਰਖਾਂ ਨੇ ਕਿਸੇ ਨਾਲ ਗੱਲ ਕੀਤੀ ਕਿ ਐਤਕੀਂ ਫਲਾਣਾ ਡਾਕਟਰ ਨਹੀਂ ਆਇਆ। ਦੱਸਣ ਵਾਲੇ ਨੇ ਦੱਸਿਆ, ਜੀ ਕਾਫੀ ਜ਼ਿਆਦਾ ਢਿੱਲੇ ਨੇ, ਤੁਹਾਨੂੰ ਯਾਦ ਕਰਦੇ ਸੀ, ਮੰਜੇ ਤੋਂ ਉੱਠ ਨਹੀਂ ਸਕਦੇ, ਬੇਨਤੀ ਕਰਦੇ ਨੇ ਕਿ ਆ ਕੇ ਦਰਸ਼ਨ ਦੇ ਜਾਓ। ਡਾਕਟਰ ਦੇ ਘਰ ਜਾਣ ਦਾ ਪ੍ਰੋਗਰਾਮ ਬਣ ਗਿਆ ਸੰਗਤ ਜੀ। ਸੰਤਾਂ ਮਹਾਂਪੁਰਸ਼ਾਂ ਨਾਲ ਹੋਰ ਵੀ ਸੰਗੀ ਸਨ। ਲੰਮੇ ਪਏ ਡਾਕਟਰ ਨੇ ਹੱਥ ਜੋੜ ਕੇ ਫਤਿਹ ਬੁਲਾਈ ਤੇ ਮੰਜੇ ਦੇ ਇੱਕ ਪਾਸੇ ਝੁਕ ਕੇ ਨਮਸਕਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਭੁੱਬਾਂ ਮਾਰ ਕੇ ਰੋ ਪਿਆ। ਸੰਤਾਂ ਨੇ ਹੌਸਲਾ ਦਿੱਤਾ, ਪਰ ਫੇਰ ਵੀ ਰੋਣਾ ਨਾ ਰੁਕਿਆ। ਮਹਾਂਪੁਰਸ਼ ਸਮਝਾਉਣ ਲੱਗੇ, ਡਾਕਟਰ ਜੀ, ਤੁਸੀਂ ਤਾਂ ਆਪ ਸਿਆਣੇ ਹੋ, ਦੁੱਖ ਸੁੱਖ ਸਰੀਰ ਨਾਲ ਹੀ ਹੁੰਦੇ ਹੈ, ਕੀ ਲੰਮੀ ਬਿਮਾਰੀ ਨੇ ਦੁਖੀ ਕਰ ਦਿੱਤਾ ਹੈ? ਡਾਕਟਰ ਸਾਹਿਬ ਨੇ ਨਾਂਹ ਦੇ ਵਿੱਚ ਸਿਰ ਹਿਲਾਇਆ। ਡਾਕਟਰ ਨੇ ਆਪਣਾ ਪ੍ਰਾਈਵੇਟ ਹਸਪਤਾਲ ਖੋਲ੍ਹਿਆ ਸੀ ਜੀ, ਜਿਹੜਾ ਉਹਦੀ ਲੰਮੀ ਬਿਮਾਰੀ ਕਾਰਨ ਬੰਦ ਹੋ ਗਿਆ। ਮਹਾਂਪੁਰਸ਼ਾਂ ਨੇ ਪੁੱਛਿਆ, ਕੀ ਹਸਪਤਾਲ ਦੇ ਬੰਦ ਹੋਣ ਕਰਕੇ ਦੁਖੀ ਹੈ? ਡਾਕਟਰ ਨੇ ਫਿਰ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮਹਾਂਪੁਰਸ਼ ਪੁੱਛਣ ਲੱਗੇ ਕਿ ਫਿਰ ਕੀ ਕਾਰਨ ਹੈ, ਮਨ ਨੂੰ ਕਿਹੜਾ ਝੋਰਾ ਲਾ ਲਿਆ ਏ? ਡਾਕਟਰ ਨੇ ਦੱਸਿਆ, ਜੀ ਮੇਰੇ ਸਰੀਰ 'ਚ ਪਾਣੀ ਭਰਦਾ ਏ। ਡਾਕਟਰ ਆਉਂਦਾ ਹੈ, ਸਰਿੰਜ ਲਾ ਲਾ ਪਾਣੀ ਕੱਢਦਾ ਹੈ, ਪਰ ਪਾਣੀ ਫਿਰ ਭਰ ਜਾਂਦਾ ਹੈ। ਤਾਂ ਮੈਨੂੰ ਯਾਦ ਆਇਆ ਕਿ ਮੈਂ ਆਪਣੇ ਕੋਲ ਆਏ ਮਰੀਜ਼ਾਂ ਦੇ ਮਾੜੇ ਮੋਟੇ ਤਾਪ ਚੜ੍ਹੇ 'ਤੇ ਵੀ 10-10 ਰੁਪਏ ਖਾਤਰ ਪਾਣੀ ਦੇ ਟੀਕੇ ਭਰ ਭਰ ਕੇ ਲਾਉਂਦਾ ਰਿਹਾ ਸਾਂ।
ਹੁਣ ਸੋਚਦਾ ਕਿ ਉਹੀ ਪਾਣੀ ਮੇਰੇ ਹੱਡਾਂ, ਗੋਡਿਆਂ ਤੇ ਸਰੀਰ ਵਿੱਚ ਡਾਕਟਰ ਸਰਿੰਜਾਂ ਲਾ ਲਾ ਕੱਢਦੇ ਪਏ ਨੇ। ਮੈਂ ਸਮੇਂ ਨੂੰ ਝੁਰਦਾ, ਮੇਰੀਆਂ ਭੁੱਬਾਂ ਨਿਕਲਦੀਆਂ ਨੇ, ਮੇਰਾ ਰੋਣਾ ਠੱਲ੍ਹ ਨਹੀਂ ਹੁੰਦਾ, ਮੈਨੂੰ ਮੌਤ ਵੀ ਨਹੀਂ ਆਉਂਦੀ ਤੇ ਮੇਰਾ ਜੀਵਨ ਵੀ ਬਹੁਤ ਔਖਾ ਹੋਇਆ ਪਿਆ। ਮਹਾਂਪੁਰਸ਼ਾਂ ਨੇ ਦਿਲਾਸਾ ਦਿੱਤਾ ਕਿ ਜਦੋਂ ਸੱਚੇ ਦਿਲੋਂ ਪਸ਼ਚਾਤਾਪ ਕਰ ਲਿਆ ਜਾਵੇ ਨਾ, ਤਾਂ ਸਾਰੇ ਜਿਹੜੇ ਪਾਪ ਆ ਉਹ ਧੋਤੇ ਜਾਂਦੇ ਨੇ। ਇਹ ਵੀ ਤੂੰ ਨਿਤਨੇਮ ਕਰਦਾ ਸੀ ਤਾਂ ਤੈਨੂੰ ਸਮਝ ਪੈ ਗਈ। ਸਤਿਗੁਰ ਸੋਝੀ ਵੀ ਉਸ ਨੂੰ ਬਖਸ਼ਿਸ਼ ਕਰਦੇ ਨੇ ਜਿਹਨੂੰ ਧੁਰੋਂ ਦਰਗਾਹੋਂ ਬਖਸ਼ਣਾ ਹੋਵੇ, ਨਹੀਂ ਤਾਂ ਲੋਕੀ ਦੁੱਖ ਵੀ ਭੋਗਦੇ ਰਹਿੰਦੇ ਨੇ ਤੇ ਉਹਨਾਂ ਨੂੰ ਸੋਝੀ ਵੀ ਨਹੀਂ ਆਉਂਦੀ। ਸੰਤ ਮਹਾਂਪੁਰਸ਼ਾਂ ਦੇ ਪਾਵਨ ਬਚਨ ਸੁਣ ਕੇ ਡਾਕਟਰ ਹੌਲਾ ਫੁੱਲ ਵਰਗਾ ਹੋ ਗਿਆ, ਜਿਵੇਂ ਆਤਮਾ ਤੋਂ ਮਣਾਂ ਮੂੰਹੀਂ ਭਾਰ ਲਹਿ ਗਿਆ ਹੋਵੇ। ਦੂਜੇ ਤੀਜੇ ਦਿਨ ਹੀ ਬੰਧਨ ਮੁਕਤ ਹੋਈ ਡਾਕਟਰ ਦੀ ਰੂਹ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਈ। ਗੁਰਬਾਣੀ ਦੇ ਵਿੱਚ ਬਹੁਤ ਪਿਆਰਾ ਬਚਨ ਆਉਂਦਾ ਹੈ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖਿਆ।
ਸੰਗਤ ਜੀ, ਇਹ ਜਿਹੜੀ ਅੱਜ ਦੀ ਅਸੀਂ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਹੜਾ ਪ੍ਰਸੰਗ ਤੁਹਾਡੇ ਨਾਲ ਸਾਂਝਾ ਕੀਤਾ ਹੈ, ਇਹਦਾ ਇੱਕੋ ਇੱਕ ਮਕਸਦ ਹੈ ਕਿ ਜਦੋਂ ਸਾਡੇ ਕੋਲੇ ਬਲ ਹੋਵੇ, ਬੁੱਧੀ ਹੋਵੇ, ਸਮਰੱਥਾ ਹੋਵੇ, ਸਾਡੀ ਕੋਸ਼ਿਸ਼ ਕੇਵਲ ਤੇ ਕੇਵਲ ਨੇਕ ਤੇ ਚੰਗੇ ਕਰਮ ਕਰਕੇ ਕਮਾਈਆਂ ਕਰਨ ਦੀ ਹੋਣੀ ਚਾਹੀਦੀ ਹੈ ਜੀ। ਤੇ ਅਕਾਲ ਪੁਰਖ ਨੂੰ ਚੱਤੋ ਪਹਿਰ ਤੁਸਾਂ ਯਾਦ ਰੱਖਣਾ, ਹਰ ਗੱਲ ਲਈ ਤੁਹਾਡਾ ਜਿਹੜਾ ਸੀਸ ਆ ਉਹ ਸ਼ੁਕਰਾਨੇ 'ਚ ਝੁਕਿਆ ਹੋਣਾ ਚਾਹੀਦਾ, ਤਾਂ ਹੀ ਤੁਹਾਡਾ ਲੋਕ ਪਰਲੋਕ ਸੁਹੇਲਾ ਹੋ ਸਕਦਾ, ਤਾਂ ਹੀ ਤੁਹਾਨੂੰ ਗੁਰੂ ਦੇ ਚਰਨਾਂ ਦਾ ਆਸਰਾ ਮਿਲ ਸਕਦਾ। ਨਹੀਂ ਤਾਂ ਅੱਜ ਜੋ ਤੁਸੀਂ ਮਾੜਾ ਵਚਨ, ਮਾੜਾ ਕਰਮ ਕਰੋਗੇ ਨਾ, ਉਹਦਾ ਜਿਹੜਾ ਭੁਗਤਾਨ ਤੁਹਾਨੂੰ ਬਹੁਤ ਔਖੇ ਹੋ ਕੇ ਦੇਣਾ ਪਵੇਗਾ ਔਰ ਫਿਰ ਪਛਤਾਏ ਤੋਂ ਕੁਝ ਹੱਥ ਪੱਲੇ ਨਹੀਂ ਲੱਗਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਸਭ ਨੂੰ ਮੱਤ ਬੁੱਧ ਦੇਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਨ ਨੀਵਾਂ ਤੇ ਮੱਤ ਉੱਚੀ ਰੱਖਣ। ਜੇਕਰ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਇਹਦੇ ਨਾਲ ਸਾਨੂੰ ਹੌਸਲਾ ਮਿਲਦਾ ਹੈ। ਤੁਸੀਂ ਕਿਸੇ ਖਾਸ ਟੌਪਿਕ ਤੇ ਵੀ ਵੀਡੀਓ ਸੁਣਨਾ ਚਾਹੁੰਦੇ ਹੋ ਜਿਹੜੀ ਕਿ ਸਿੱਖ ਧਰਮ ਦੇ ਨਾਲ ਰਿਲੇਟਡ ਹੋਵੇ, ਤਾਂ ਤੁਸੀਂ ਸਾਨੂੰ ਉਹ ਮੈਂਸ਼ਨ ਕਰਕੇ ਦੱਸ ਦੇਣਾ ਹੈ ਕਮੈਂਟ ਬਾਕਸ ਦੇ ਵਿੱਚ, ਤਾਂ ਕਿ ਅਸੀਂ ਉੱਦਾਂ ਦੀ ਵੀਡੀਓ ਵੀ ਤੁਹਾਡੇ ਲਈ ਲੈ ਕੇ ਆ ਸਕੀਏ। ਹੁਣ ਸਾਨੂੰ ਦਿਓ ਇਜਾਜ਼ਤ, ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।